ਸਾਉਣ ਦਾ ਪਹਿਲਾ ਮਹੀਨਾ ਤੇ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਤੇ ਪਟਿਆਲਾ ਦੇ ਹਾਲ ਤੁਹਾਨੂੰ
ਪੰਜਾਬ ਦੇ ਲੋਕਾਂ ਨੂੰ ਸਿਹਤਮੰਦ ਬਣਾਉਣ ਦੇ ਮਕਸਦ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਲਗਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਨੇ। ਸੂਬੇ ਦੇ 23 ਜ਼ਿਲ੍ਹਿਆਂ 'ਚ ਹੁਣ ਤੱਕ 2900 ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ 80,000 ਤੋਂ ਵੱਧ ਲੋਕ ਲਾਭ ਲੈ ਰਹੇ ਨੇ।
ਮੈਨੂੰ ਖੁਦ ਬੀਪੀ ਦੀ ਪ੍ਰੋਬਲਮ ਰਹੀ, ਗੈਸ ਦੀ ਪ੍ਰੋਬਲਮ ਰਹੀ। ਮੈਨੂੰ ਯੋਗਸ਼ਾਲਾ 'ਚ ਆਉਣ ਤੋਂ ਬਾਅਦ, ਇੱਕ ਸਾਲ ਤੋਂ ਐਕਸਰਸਾਈਜ਼ ਕਰਨ ਤੋਂ ਬਾਅਦ, ਯੋਗਸ਼ਾਲਾ ਸੀਐਮ ਸਾਹਿਬ ਦੀ ਯੋਗਸ਼ਾਲਾ ਦੇ ਵਿੱਚ ਆਉਣ ਤੋਂ ਬਾਅਦ ਮੈਨੂੰ ਰੈਗੂਲਰ ਮੇਰੀ ਗੈਸ ਦੀ ਪ੍ਰੋਬਲਮ, ਮੇਰੀ ਬੀਪੀ ਦੀ ਪ੍ਰੋਬਲਮ ਬਿਲਕੁਲ ਸੋਰਟ ਆਊਟ ਹੋ ਚੁੱਕੀ ਹੈ ਜੀ। ਪਹਿਲਾਂ ਮੇਰਾ ਬੀਪੀ 180, 100 ਰਹਿੰਦਾ ਸੀ, ਹੁਣ 120 80 ਨਾਰਮਲ ਰਹਿੰਦਾ ਜੀ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ 2 ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲਾਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ 'ਚ ਮੁਫਤ ਸੀਐਮ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਤ ਹੋ ਰਹੀ ਹੈ।
ਪਹਿਲੇ ਵਿਖਾਲ ਦਿੰਦੇ ਹਾਂ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਕਿ ਇੱਕ ਪੋਰਸ਼ ਏਰੀਆ ਦੇ ਵਿੱਚ ਕਿੰਨਾ ਕੁ ਪਾਣੀ ਖੜਾ ਹੋਇਆ ਹੈ। ਗੱਡੀਆਂ, ਮੋਟਰਸਾਈਕਲ ਜਿਹੜੇ ਹੈਗੇ ਲੋਕ ਕਿਵੇਂ ਕੱਢਦੇ ਹੋਏ ਨਜ਼ਰ ਆ ਰਹੇ ਨੇ। ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰਾਂਗੇ, ਜਿਹੜੇ ਇੱਥੇ ਲੋਕ ਆ ਜਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਨਾਲ ਵਿਚਾਰੇ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੁੰਦੇ ਆ ਰਹੇ ਨੇ, ਪਾਣੀ ਦੇ ਵਿੱਚ ਜਿਹੜੇ ਹੈਗੇ ਖੜੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਵੀਰ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਆ ਰਹੇ ਹੋ ਤੁਸੀਂ?
ਕੁਲਦੀਪ ਸਿੰਘ ਨਾਂ ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ? ਬਾਰਿਸ਼ ਪੈ ਗਈ ਹੈ ਤੇ ਪਾਣੀ ਇੰਨਾ ਖੜਾ ਹੋ ਗਿਆ ਤੇ ਪੋਰਸ਼ ਏਰੀਆ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਹੈ।
ਹਾਂਜੀ, ਇਹ ਕਾਫੀ ਸਮੇਂ ਦਾ ਇਹੀ ਹਾਲ ਆ ਜੀ। ਇਹਨਾਂ ਨੇ ਹੁਣ ਪਾਈਪਾਂ ਪਾਈਆਂ ਵੀ ਨੇ, ਪਰ ਉਹ ਪਾਈਪਾਂ ਕੰਮ ਨਹੀਂ ਆਈਆਂ ਹੈਗੀਆਂ। ਜਿਹੜੀ ਪਾਈਪਲਾਈਨ ਪਾਈ ਹੈ ਨਾ ਸੀਵਰੇਜ ਜੀ, ਬਹੁਤ ਦੂਰ ਤੱਕ ਪੱਟ ਕੇ ਲੈ ਗਏ ਨੇ, ਪਰ ਉਹ ਕੰਮ ਨਹੀਂ ਆਇਆ ਕਿਸੇ।
ਕੀ ਲੱਗਦਾ ਤੁਹਾਨੂੰ ਕਿ ਪ੍ਰਸ਼ਾਸਨ ਦੀ ਜਿਹੜੀ ਹੈਗੀ ਅਣਗਹਿਲੀ ਲੱਗਦੀ ਹੈ, ਨਗਰ ਨਿਗਮ ਦੀ ਅਣਗਹਿਲੀ ਲੱਗ ਰਹੀ ਹੈ ਕਿ ਕਿਉਂਕਿ ਪ੍ਰੋਜੈਕਟ ਜਿਹੜਾ ਲਗਾਇਆ ਸੀ ਉਹ ਕਾਮਯਾਬ ਨਹੀਂ ਹੋਇਆ?
ਨਹੀਂ, ਉਹ ਫੇਲ ਹੋ ਗਿਆ ਜੀ। ਇਹਨਾਂ ਦੇ ਵੱਸ ਦਾ ਕੰਮ ਨਹੀਂ ਜੀ ਹੈਗਾ ਪਾਣੀ ਕੱਢਣ। ਜੇ ਕੱਢਣਿਆ ਹੁੰਦਾ ਹੁਣ ਨਿਕਲ ਜਾਂਦਾ ਜੀ ਇਹ ਪਾਣੀ।
ਤੁਸੀਂ ਦੇਖ ਲਓ, ਪਿਛਲੇ 4-5 ਸਾਲਾਂ ਦਾ ਇਹੀ ਹਾਲ ਆ ਉਰੇ। ਹੁਣ ਇਹਨਾਂ ਨੇ ਕਈ ਮਹੀਨੇ ਹੋ ਗਏ, 6 ਮਹੀਨੇ ਹੋ ਗਏ ਘੱਟੋ ਘੱਟ, ਸਾਰੀ ਸੜਕ ਪੱਟਤੀ ਸਿਰੇ ਤੱਕ ਸੀਵਰੇਜ ਪਾਉਣ ਵਾਸਤੇ। ਉਹ ਸੜਕ ਵੀ ਸਾਰੀ ਗੱਡੀਆਂ ਫਸਦੀਆਂ ਨੇ, ਗੱਡ ਜਾਂਦੇ ਨੇ ਹਰ ਇੱਕ ਤਰ੍ਹਾਂ ਦੀ ਗੱਡੀ, ਪਰ ਇਹ ਫੇਰ ਵੀ ਕੋਈ ਚੱਲਿਆ ਨਹੀਂ ਹੈਗਾ। ਤੁਸੀਂ ਉਹ ਆਪ ਦੇਖੋ, ਕੈਮਰਾਮੈਨ ਆਪ ਦੇਖ ਸਕਦੇ ਗੱਡੀ ਕਿਸ ਤਰ੍ਹਾਂ ਆ ਰਹੀ ਹੈ।
ਤੁਸੀਂ ਦੇਖ ਰਹੇ ਹੋ ਕਿ ਇੱਕ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ, ਉਹਦੀ ਗੱਡੀ ਆਂਦੀ ਹੋਈ ਨਜ਼ਰ ਆ ਰਹੀ ਹੈ, ਉਹ ਵੀ ਪਾਣੀ ਦੇ ਵਿੱਚ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉਹਨਾਂ ਦੀ ਗੱਡੀ ਹੈਗੀ ਹੈ, ਉਹ ਵੀ ਡੁੱਬ ਰਹੀ ਹੈ। ਤੁਸੀਂ ਪਾਣੀ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਡੁੱਬੀ ਹੋਈ ਹੈ ਪਾਣੀ ਦੇ ਵਿੱਚ। ਪੋਰਸ਼ ਏਰੀਆ ਮੰਨਿਆ ਜਾ ਰਿਹਾ ਹੈਗਾ ਕਿ ਕਿਸ ਤਰ੍ਹਾਂ ਨਾਲ ਕੱਢਦੀ ਆ ਰਹੀ ਹੈ। ਤੇ ਸਾਡੇ ਨਾਲ ਹੋਰ ਵੀ ਜਿਹੜੇ ਲੋਕ ਨੇ, ਉਹ ਵੀ ਮੌਜੂਦ ਨੇ। ਭਾਈ, ਕਿੱਥੋਂ ਦੀ ਤੁਸੀਂ ਪੈਦਲ ਤੁਰਦੇ ਆ ਰਹੇ ਸੀ, ਐਕਟਿਵਾ ਪੈਦਲ ਰੋਡ ਤੇ ਆ ਰਹੇ ਸੀ?
ਹਾਂਜੀ ਭਾਜੀ, ਮੇਰਾ ਐਕਟਿਵਾ ਇੱਧਰ ਕੰਮ ਕਰਨ ਆਉਂਦਾ ਹੈਗਾ ਮੈਂ ਬਿਜਲੀ ਦਾ, ਤੇ ਹੁਣ ਪਾਣੀ ਕਰਕੇ ਭਿੱਜ ਗਿਆ ਹੈਗਾ ਤੇ ਹੁਣ ਸਾਰਾ ਦਿਨ ਕੋਈ ਕੰਮ ਕਰਨ ਜੋਗਾ ਵੀ ਨਹੀਂ, ਕਿਉਂਕਿ ਕੱਪੜੇ ਗਿੱਲੇ ਹੋ ਗਏ ਨੇ ਤੇ ਪਾਣੀ 2-2 ਫੁੱਟ ਦੇ ਕਰੀਬ ਪਾਣੀ ਹੈਗਾ ਤੇ ਵਿੱਚੋਂ ਟੋਏ ਨੇਗੇ। ਸਕੂਟਰ ਬੰਦ ਹੋ ਗਿਆ, ਹੁਣ ਬਸ ਐਂ ਲੰਘ ਜਾਣਾ ਵਿਹਲੇ ਵਾਂਗੂ ਦਿਨ, ਕਿਉਂਕਿ ਕੱਪੜੇ ਭਿੱਜ ਗਏ, ਸਕੂਟਰ ਖਰਾਬ ਹੋ ਗਿਆ।
ਦਿਹਾੜੀ ਟੱਪਾ ਕਰਦੇ ਹੋ ਤੇ ਪਾਣੀ ਦੇ ਵਿੱਚ ਭਿੱਜਣ ਨਾਲ ਕੱਪੜੇ ਭਿੱਜ ਗਏ ਨੇ ਤੇ ਹੁਣ ਕੰਮ ਵੀ ਨਹੀਂ ਹੋਏਗਾ। ਤੇ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਇੱਕ ਨੌਜਵਾਨ ਹੈ, ਦਿਹਾੜੀ ਟੱਪਾ ਕਰਦਾ ਹੈ, ਪਰ ਉਸ ਨੂੰ ਇਸ ਰਸਤੇ ਤੋਂ ਰੋਜ਼ ਆਣਾ ਜਾਣਾ ਹੈ ਤੇ ਉਹ ਵਿੱਚ ਉਹਦਾ ਸਕੂਟਰ ਵੀ ਡੁੱਬ ਗਿਆ ਤੇ ਉਹ ਕੰਮ ਤੋਂ ਵੀ ਪਰੇਸ਼ਾਨ ਹੈ। ਪਰ ਕਾਫੀ ਦੇਰ ਦਾ ਪ੍ਰੋਜੈਕਟ ਹੈ, ਪਰ ਬਣਾਉਣ ਤੇ ਨਹੀਂ ਆ ਰਹੀ ਹੈ ਕਿ ਨਗਰ ਨਿਗਮ।
ਇਸ ਬਾਰੇ ਜਾਣਕਾਰੀ ਨਹੀਂ ਹੈ ਜੀ, ਬਸ ਮੈਨੂੰ ਤਾਂ ਇੰਨਾ ਪਤਾ ਵੀ ਸੜਕ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜਿਆ ਹੋਣ ਕਰਕੇ ਮੇਰਾ ਸਕੂਟਰ ਬੰਦ ਹੋ ਗਿਆ ਤੇ ਹੁਣ ਸਾਰਾ ਭਿੱਜ ਗਿਆ ਹੈਗਾ। ਕੰਮ ਕਾਰ ਬਸ ਸਾਰਾ ਦਿਨ ਐਵੇਂ ਦਾ ਹੀ ਲੰਘ ਜਾਣਾ ਹੁਣ।
ਹੁਣ ਵਾਪਸ ਘਰੇ ਜਾਓਗੇ?
ਨਹੀਂ, ਵਾਪਸ ਘਰੇ ਤਾਂ ਨਹੀਂ ਜੀ, ਦਫ਼ਤਰ ਜਾਵਾਂਗੇ, ਬਹਿ ਜਾਂਗੇ, ਹੋਰ ਕੀ ਆ।
ਜਿਹੜਾ ਇਹ ਪ੍ਰੋਜੈਕਟ ਹੈ, ਵੈਸੇ ਤਾਂ ਪ੍ਰਸ਼ਾਸਨ ਜਿਹੜਾ ਹੈਗਾ ਕਹਿ ਰਿਹਾ ਕਿ ਇਹ ਕੰਪਲੀਟ ਹੋ ਚੁੱਕਿਆ ਹੈ ਤੇ ਅਸੀਂ ਪੂਰਾ ਐਨ ਜਿਹੜਾ ਪਾਣੀ ਦੀ ਨਿਕਾਸੀ ਵਾਸਤੇ ਸਾਰਾ ਕੁਝ ਕੀਤਾ ਹੈ, ਪਰ ਅੱਜ ਜਿਹੜੀ ਪਹਿਲੀ ਬਰਸਾਤ ਨਾਲ ਹੀ ਇਹ ਕੰਮ ਖਰਾਬ ਹੋ ਗਿਆ।
ਤੁਹਾਡੇ ਸਾਹਮਣੇ ਹੀ ਹੈ ਜੀ, ਜੇ ਕੰਮ ਮੁਕੰਮਲ ਪੂਰਾ ਸਹੀ ਹੋਇਆ ਹੁੰਦਾ ਤਾਂ ਪਾਣੀ ਆਪਾਂ ਨੂੰ ਨਹੀਂ ਦਿਖਣਾ ਸੀ। ਜੇ ਪਾਣੀ 2-2 ਫੁੱਟ ਦੇ ਕਰੀਬ ਹੈ ਤਾਂ ਉਹਦੇ ਵਿੱਚ ਇਹੀ ਸਾਹਮਣੇ ਆਉਂਦਾ ਹਾਲਾਤਾਂ ਨੂੰ ਦੇਖਦੇ ਹੋਏ ਕਿ ਵੀ ਕਮੀ ਹੈ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪ੍ਰੋਜੈਕਟ ਕੰਪਲੀਟ ਤੇ ਹੋ ਗਿਆ, ਪਰ ਕੁਛ ਨਾ ਕੁਛ ਕਮੀ ਜ਼ਰੂਰ ਲੱਗ ਰਹੀ ਹੈ ਕਿ ਇੰਨਾ ਪਾਣੀ ਜਿਹੜਾ ਹੈਗਾ ਖੜਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਵੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜੇ ਮੋਟਰਸਾਈਕਲ ਗੱਡੀਆਂ ਡੁੱਬਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਲੋਕ ਇੱਥੋਂ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇੱਕ ਮੋਟਰਸਾਈਕਲ ਦੇ ਨੌਜਵਾਨ ਆ ਰਿਹਾ, ਪਰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਦਾ ਹੋਇਆ ਨਜ਼ਰ ਆ ਰਿਹਾ। ਦੇਖੋ ਕਿ ਕਿੰਨਾ ਕੁ ਡੁੱਬਿਆ ਹੋਇਆ ਮੋਟਰਸਾਈਕਲ ਉਹਦਾ। ਤੇ ਇਹ ਪੋਰਸ਼ ਏਰੀਆ ਜਿਹੜਾ ਸਭ ਤੋਂ ਜ਼ਿਆਦਾ ਉਹ ਮੰਨਿਆ ਜਾਂਦਾ ਹੈ ਇਸ ਇਲਾਕੇ ਦਾ, ਜਿੱਥੇ ਪਾਣੀ ਇੰਨਾ ਖੜਾ ਹੋਇਆ ਹੈ। ਹਜੇ ਬਾਰਿਸ਼ ਦਾ ਕਹਿਣਾ, ਬਾਰਿਸ਼ ਜਿਹੜੀ ਹੈਗੀ ਥੋੜੀ ਹੋਈ ਹੈ, ਪਰ ਬਾਰਿਸ਼ ਦੇ ਥੋੜੀ ਜਿਹੀ ਬਾਰਿਸ਼ ਨਾਲ ਹੀ ਇੰਨਾ ਪਾਣੀ ਖੜਾ ਹੋ ਗਿਆ। ਜਿਹੜਾ ਪ੍ਰਸ਼ਾਸਨ ਹੈ ਉਹ ਦਾਅਵੇ ਤੇ ਵੱਡੇ ਵੱਡੇ ਕਰ ਰਿਹਾ, ਪਰ ਉਹ ਕਾਮਯਾਬ ਨਹੀਂ ਹੁੰਦੇ ਹੋਏ ਨਜ਼ਰ ਆ ਰਹੇ। ਭਾਈ, ਇੰਨਾ ਭਿੱਜਦੇ ਆ ਰਹੇ ਹੋ, ਕਿੱਧਰ ਕਰੋ?
ਬਹੁਤ ਬੁਰਾ ਹਾਲ ਆ ਵੀਰੇ, ਲੰਘਿਆ ਨਹੀਂ ਜਾ ਰਿਹਾ ਬਹੁਤ।
ਉਹ ਤੁਸੀਂ ਦੇਖਿਆ ਕਿ ਲੰਘਿਆ ਨਹੀਂ ਜਾ ਰਿਹਾ ਹੈਗਾ, ਬੜਾ ਪਰੇਸ਼ਾਨ ਹੈ ਨੌਜਵਾਨ, ਮੋਟਰਸਾਈਕਲ ਵੀ ਬੜੀ ਔਖਾ ਹੋ ਕੇ ਨਿਕਲ
ਬਹੁਤ ਔਖਾ ਜੀ, 17 ਸਾਲ ਤੋਂ ਹੋ ਗਏ ਇਹੀ ਕੁਝ ਦੇਖਦੇ ਨੂੰ। ਇਹ ਮਸਲਾ ਹੱਲ ਨਹੀਂ ਹੋਇਆ ਹੈਗਾ ਇਹਨਾਂ ਦਾ, ਨਾ ਹੋਵੇ।
ਸਾਰੇ ਕਹਿ ਰਹੇ ਨੇ ਕਿ ਪ੍ਰੋਜੈਕਟ ਬਣ ਗਿਆ, ਪੂਰਾ ਤਿਆਰ ਹੈ, ਫਿਰ ਵੀ
ਇਹ ਨਹੀਂ ਕਾਮਯਾਬ ਹੁੰਦਾ ਹੈਗਾ।
ਹੁੰਦਾ ਨਹੀਂ ਜੀ, ਜਿੰਨਾ ਮਰਜ਼ੀ ਉਚਾਈ ਵੱਲ ਨੂੰ ਕਦੇ ਪਾਣੀ ਨਹੀਂ ਜਾਂਦਾ ਹੁੰਦਾ। ਦੇਖੋ ਜੀ, ਹੁਣ ਇਹ ਤਾਂ ਪਾਈਪ ਜਿਹੜੇ ਪਾਏ ਨੇ ਉਹੀ ਆ, ਇੰਨਾ ਕੁ ਕਿੰਨਾ ਕੁ ਖਿੱਚ ਲੈਣਗੇ ਪਾਣੀ।
ਤੁਸੀਂ ਦੇਖਿਆ ਕਿ ਪਾਈਪ ਛੋਟੇ ਪਾ ਦਿੱਤੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰੋਡ ਕੇ ਜਿਹੜੇ ਸਕੂਟੀ ਬਜ਼ੁਰਗ, ਇੱਕ ਬਜ਼ੁਰਗ ਤੇ ਉਹਦੇ ਪਿੱਛੇ ਸਕੂਟਰ ਜਿਹੜਾ ਹੈਗਾ ਰੋਡ ਕੇ ਲੈ ਕੇ ਜਾ ਰਹੇ ਨੇ ਪਾਣੀ ਦੇ ਵਿੱਚੋਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਫ਼, ਜਿਹੜਾ ਉਹ ਬਜ਼ੁਰਗ ਨੇ ਉਹ ਪਾਣੀ ਦੇ ਵਿੱਚ ਰੋੜ ਕੇ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਲੋਕ ਇੰਨਾ ਪਰੇਸ਼ਾਨ ਹੋ ਰਹੇ ਨੇ ਕਿ ਇਸ ਪ੍ਰੋਜੈਕਟ ਨੂੰ ਦੱਸ ਰਹੇ ਨੇ ਕਿ ਇਹ ਕਾਮਯਾਬ ਨਹੀਂ ਹੈ ਤੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਬੋਲਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਜਿਹੜਾ ਉਚਾਈ ਦੀ ਤਰਫ ਕਦੇ ਵੀ ਪਾਣੀ ਨਹੀਂ ਜਾਣਾ ਚਾਹੀਦਾ ਹੈਗਾ। ਇਹ ਜਿਹੜਾ ਹੈਗਾ ਇਹ ਪ੍ਰੋਜੈਕਟ ਨੂੰ ਦੁਬਾਰਾ ਤਿਆਰ ਕਰਕੇ ਇਹਨੂੰ ਤਿਆਰ ਕਰਨਾ ਚਾਹੀਦਾ ਹੈ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।